ਮੇਰਾ ਪੁੱਤ ਦੇ ਦਿਓ ਮੈਨੂੰ। ਮੇਰੇ ਸਾਹ ਲੈ ਕੇ ਮੇਰਾ ਪੁੱਤ ਲਿਆ ਦਿਓ। ਮੇਰਾ ਪੁੱਤ ਦੇ ਦਿਓ ਮੈਨੂੰ। ਮੇਰਾ ਪੁੱਤ ਦੇ ਦਿਓ ਮੈਨੂੰ।
ਦਸੂਹਾ ਦੇ ਪਿੰਡ ਟੇਰਕਿਆਣਾ ਦੇ ਦੋ ਨੌਜਵਾਨਾਂ ਦੀ America ਵਿੱਚ ਸੜਕ ਹਾਦਸੇ ਦੌਰਾਨ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਅਨੁਸਾਰ ਦੋਵੇਂ ਨੌਜਵਾਨ ਰੋਜੀ ਰੋਟੀ ਦੀ ਭਾਲ ਵਿੱਚ ਡੇਢ ਸਾਲ ਪਹਿਲਾਂ America ਗਏ ਸਨ ਅਤੇ ਦੋਵੇਂ America ਵਿੱਚ trala ਚਲਾਉਣ ਦਾ ਕੰਮ ਕਰਦੇ ਸਨ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਬੀਤੀ ਰਾਤ ਇਹ ਦੋਵੇਂ trala ਲੈ ਕੇ California ਤੋਂ New Mexico ਵੱਲ ਜਾ ਰਹੇ ਸਨ ਅਤੇ ਜਦੋਂ ਇਹ ਹਾਈਵੇ ਤੇ ਪਹੁੰਚੇ ਤਾਂ ਗਲਤ ਸਾਈਡ ਤੋਂ ਆ ਰਹੇ ਟਰਾਲੇ ਨਾਲ ਇਹਨਾਂ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਇੰਨਾ ਜ਼ਬਰਦਸਤ ਸੀ ਕਿ ਛੇ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਇਹਨਾਂ ਨੌਜਵਾਨਾਂ ਨੂੰ ਬਾਹਰ ਕੱਢਿਆ ਗਿਆ, ਜਿਨ੍ਹਾਂ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਸੀ। ਦੋਵੇਂ ਨੌਜਵਾਨਾਂ ਦੀ ਪਹਿਚਾਣ ਸਿਮਰਨਜੀਤ ਸਿੰਘ ਪੁੱਤਰ ਰਵਿੰਦਰ ਸਿੰਘ ਉਮਰ ਕਰੀਬ ਪੱਚੀ ਸਾਲ ਅਤੇ ਸੁਖਜਿੰਦਰ ਸਿੰਘ ਪੁੱਤਰ ਸਰੂਪ ਸਿੰਘ ਉਮਰ ਤੇਈ ਸਾਲ ਵਾਸੀ ਟੇਰਕਿਆਣਾ ਵਜੋਂ ਹੋਈ ਹੈ। ਜਿਵੇਂ ਹੀ ਨੌਜਵਾਨਾਂ ਦੀ ਮੌਤ ਦੀ ਖਬਰ ਪਿੰਡ ਪੁੱਜੀ ਤਾਂ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ। ਦੋਵੇਂ ਨੌਜਵਾਨ ਮਾਪਿਆਂ ਦੇ ਇਕਲੌਤੇ ਪੁੱਤਰ ਸਨ।
ਮੇਰਾ ਨਾਂ ਹਰਵਿੰਦਰ ਸਿੰਘ।
ਕੀ ਲੱਗਦਾ ਬੱਚਾ ਦਾ ਬਾਹਰ ਹੈ ਹਾਦਸਾ ਵਾਪਰਿਆ?
ਮੈਂ ਉਹਦਾ ਚਾਚਾ ਦਾ ਭਤੀਜਾ ਹੀ ਮੇਰਾ।
ਕਿੰਨਾ ਚਿਰ ਗਵਰਨਮੈਂਟ ਦੇ ਬਾਹਰ ਗਿਆ?
ਦੋ ਸਾਲ।
ਕੀ ਕਹਿਣਾ ਚਾਹੁੰਦੇ ਹੋ, ਆਖਰ ਇਸ ਤਰੀਕੇ ਨਾਲ ਬਾਹਰ ਹਾਦਸੇ ਹੋ ਰਹੇ ਸੀ, ਪੰਜਾਬ ਸਰਕਾਰ ਜਾਂ ਆਪਣੀ ਕੇਂਦਰ ਸਰਕਾਰ ਵੱਲੋਂ ਕੋਈ?
ਕੋਈ ਵੀ ਸਰਕਾਰ ਆਉਂਦੀ, ਅਸੀਂ ਵੋਟਾਂ ਪਾ ਦਿੰਦੇ, ਵੋਟਾਂ ਲੈ ਲੈਂਦੇ, ਉਸ ਤੋਂ ਬਾਅਦ ਕੋਈ ਨਹੀਂ ਸਾਡੀ ਸੁਣਵਾਈ। ਇੱਥੇ ਕੰਮ ਨਾ ਮਿਲਣ ਕਰਕੇ ਬੱਚੇ ਬਾਹਰ ਵਿਦੇਸ਼ਾਂ ਨੂੰ ਜਾਂਦੇ ਆ, ਉੱਥੇ ਮਿਹਨਤ ਰੋਟੀ ਰੋਟੀ ਕਮਾਉਂਦੇ ਆ ਤੇ ਪਹਿਲਾਂ ਪੰਜਾਹ ਪਚਵੰਜਾ ਲੱਖ ਰੁਪਈਆ ਲੱਗ ਜਾਂਦਾ ਵਿਦੇਸ਼ ਪਹੁੰਚਾਉਣ ਨੂੰ। ਦੇਖੋ, ਦੋਵਾਂ ਸਾਲਾਂ ਦੇ ਵਿੱਚ ਪੰਜਾਹ ਪਚਵੰਜਾ ਲੱਖ ਰੁਪਈਆ ਪੂਰਾ ਨਹੀਂ ਹੁੰਦਾ। ਬੱਚਾ ਦੋਵਾਂ ਸਾਲਾਂ 'ਚ ਪੂਰਾ ਹੋ ਗਿਆ ਉੱਥੇ ਐਕਸੀਡੈਂਟ। ਇਹ ਸਾਰਿਆਂ ਨਾਲ ਇਹੀ ਕੁਛ ਹੋ ਰਿਹਾ ਵੀ ਇੱਕੋ ਪਿੰਡ ਦੇ ਦੋ ਬੱਚੇ ਓਵਰਟੇਕ ਟਰਾਲੇ ਨਾਲ ਮਾਰੇ ਗਏ। ਅਸੀਂ ਤੇ ਇਹ ਮੰਗ ਕਰਦੇ ਆ ਹੁਣ ਉਹਨਾਂ ਦੀਆਂ ਡੈੱਡ ਬੋਡੀਆਂ ਜਿਹੜੀਆਂ ਸਰਕਾਰ ਜਲਦੀ ਤੋਂ ਜਲਦੀ, ਭਾਰਤ ਸਰਕਾਰ ਭਾਰਤ ਸਰਕਾਰ ਪਹੁੰਚਾਉਣ ਦੀ ਕਰੇ, ਬਾਕੀ ਜੋ ਵੀ ਬਣਦਾ ਸਰਕਾਰ ਮੁਆਵਜ਼ਾ ਦੇ। ਸਰਕਾਰਾਂ ਨੂੰ ਚਾਹੀਦਾ ਇਹ ਜਲਦੀ ਤੋਂ ਜਲਦੀ ਇਹ ਕਦਮ ਚੱਕਣਾ ਚਾਹੀਦਾ, ਬਹੁਤਾ ਟਾਈਮ ਨਹੀਂ ਲੱਗਣਾ ਚਾਹੀਦਾ।
ਅਸਲ ਜਿਹੜੇ ਮਾਂ ਪਿਓ ਨੇ ਆਪਣੇ ਬੱਚਿਆਂ ਦਾ ਪੈਸਾ ਚੱਕ ਕੇ ਭੇਜਿਆ ਹੈ ਬਾਹਰ, ਇਹ ਹਾਦਸਾ ਵਾਪਰਨ ਤੋਂ ਬਾਅਦ ਮਾਂ ਪਿਓ ਵੀ ਕਰਜ਼ਾਈ ਹੋ ਗਏ।
ਹਾਂਜੀ, ਬਿਲਕੁਲ ਜੀ।
ਤੇ ਕੀ ਸਰਕਾਰਾਂ ਇਸ ਪਾਸੇ ਕੁਛ ਧਿਆਨ ਦੇਣ ਦੇ ਬਾਰੇ?
ਕੋਈ ਸਰਕਾਰ ਨਹੀਂ ਇਸ ਪਾਸੇ ਦਿੰਦੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਪ੍ਰਤੀ?
ਅਸੀਂ ਤਾਂ ਇਹੀ ਆ ਵੀ ਕਹਿੰਦੇ ਆਹੀ ਕਹਿੰਦੇ ਵੀ ਇੱਥੇ ਵਿਦੇਸ਼ ਨਾਲ ਬੱਚਿਆਂ ਨੂੰ ਸਾਰਿਆਂ ਨੂੰ ਇੱਥੇ ਰੁਜ਼ਗਾਰ ਦਿਓ। ਇਹ ਸਰਕਾਰ ਆਉਂਦੀ ਨਹੀਂ ਜਾਂਦੇ ਤੇ।
ਬਾਈ ਤੇ ਜੂਨ ਜੁਲਾਈ ਚ ਹੁਣੇ ਦੋ ਸਾਲ।
ਹੋ ਗਏ ਬੱਚੇ ਨੂੰ ਬਾਹਰ ਗਏ? ਕਿੰਨੀ ਕੁ ਉਮਰ?
ਮੈਂ ਜੇ ਕਰਜ਼ਾ ਵੀ ਨਹੀਂ ਲੱਥਾ ਮੇਰੇ ਪੁੱਤ ਦਾ, ਜੇ ਬਾਈ ਸਾਲ ਦਾ ਹੋਇਆ ਅਠਾਈ ਬਾਈ ਤਰੀਕ ਨੂੰ।
ਕਿੰਨੇ ਬੇਟੇ ਤੁਹਾਡੇ?
ਇੱਕੋ ਹੀ ਮੇਰਾ ਬੇਟਾ, ਮੇਰੇ ਕੋਲ ਕੁਛ ਨਹੀਂ ਬਚਿਆ। ਮੇਰਾ ਪੁੱਤ ਮੰਗਾ ਦੇ ਮੈਨੂੰ, ਮੇਰਾ ਪੁੱਤ ਦੇ ਸਾਹ ਪਾ ਕੇ ਲਿਆ ਦੋ ਮੈਨੂੰ।
ਕੀ ਕਹਿਣਾ ਚਾਹੁੰਦੇ ਸਰਕਾਰ?
ਮੈਂ ਕੁਛ ਨਹੀਂ, ਮੇਰਾ ਪੁੱਤ ਮੈਨੂੰ ਚਾਹੀਦਾ ਬਸ। ਇਹੀ ਸਰਕਾਰਾਂ ਇੱਥੇ ਚੰਗੀਆਂ, ਉਹਨਾਂ ਦੇ ਬੱਚੇ ਇੱਥੇ ਨੌਕਰੀ ਕਰਨ, ਅਸੀਂ ਇੱਥੇ ਕਦੀ ਬਾਹਰ ਭੇਜੀਏ ਹੀ ਨਾ, ਨਹੀਂ ਕਦੀ ਬਾਹਰ ਭੇਜੀਏ ਹੀ ਨਾ। ਮੈਨੂੰ ਪਤਾ ਹੁੰਦਾ ਮੇਰੇ ਪੁੱਤ ਨੇ America ਖਾ ਲੈਣਾ, ਮੈਂ ਭੇਜਦੀ ਨਾ। ਤੇ ਪੁੱਤ ਨੂੰ ਮੰਗਾ ਦੋ ਇੱਥੇ, ਉਹਦਾ ਮੂੰਹ ਦੇਖੋ।
ਤੇ ਕੀ ਨਾਂ ਤੁਹਾਡਾ?
ਦਵਿੰਦਰ ਸਿੰਘ ਜੀ।
ਕਿਹੜਾ ਪਿੰਡ ਤੁਹਾਡਾ?
ਪਿੰਡ ਢੇਰਕਿਆਣਾ ਸਾਡਾ ਜੀ।
ਜੋ ਸ਼ੇਰ ਕਹਿਣੇ ਦੇ ਵਿੱਚੋਂ ਮਾੜੀ, ਬਹੁਤ ਮਾੜੀ ਖਬਰ ਸੁਣਨ ਨੂੰ ਵਿੱਚ ਆਈ ਹੈ।
ਹਾਂਜੀ, ਬਹੁਤ ਵੱਡਾ ਮਾੜੀ ਖਬਰ ਹੋਈ ਹੈ ਜੀ, ਰਾਤ ਦਾ ਪਤਾ ਲੱਗਿਆ ਜੀ।
ਤੇ ਕੀ ਕਾਰਨ ਸੀਗਾ ਜੋ ਇਹ ਹਾਦਸਾ ਵਾਪਰਿਆ?
ਕੋਈ ਹੁਣ ਤੇ ਬਾਅਦ ਪਤਾ ਜੀ, ਕੋਈ ਗੱਡੀਆਂ ਗੁੱਡੀਆਂ ਲੱਗ ਗਈਆਂ ਆਪਸ ਵਿੱਚ, ਪਤਾ ਨਹੀਂ ਸਾਨੂੰ ਫੋਨ ਹੀ ਆਇਆ ਰਾਤੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ?
ਅਸੀਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਸਾਡੇ ਬੱਚਿਆਂ ਦੀਆਂ ਲਾਸ਼ਾਂ ਇੰਡੀਆ ਪਹੁੰਚਾਈਆਂ ਜਾਣ, ਇਹੀ ਬੇਨਤੀ ਹੈ ਸਾਡੀ। ਉੱਧਰਲੀ ਸਰਕਾਰ ਨੂੰ ਵੀ ਬੇਨਤੀ ਹੈ, ਇੱਧਰ ਵਾਲੀ ਸਰਕਾਰ ਨੂੰ ਵੀ ਬੇਨਤੀ ਹੈ ਵੀ ਸਾਡੇ ਬੱਚੇ ਚਲੋ ਸਾਡੇ ਪਰਿਵਾਰ 'ਚ ਆਣ ਕੇ ਵੀ ਸੰਸਕਾਰ ਕਰਕੇ ਆਪਣਾ ਮੂੰਹ ਦੇਖ ਲਈਏ ਬੱਚਿਆਂ ਦਾ।
ਭਾਈ ਬਾਈ ਕੀ ਨਾਂ ਤੁਹਾਡਾ ਜੀ? ਕਿਹੜਾ ਪਿੰਡ ਤੁਹਾਡਾ? ਤੁਹਾਡਾ ਕੀ ਲੱਗਦਾ ਸੀ ਮੁੰਡਾ ਜੋ ਹਾਦਸਾ ਵਾਪਰਿਆ ਵਾ? ਹਾਂਜੀ, ਤੁਹਾਡਾ ਬੇਟਾ ਜੀ। ਕਿੰਨਾ ਚਿਰ ਹੋ ਗਿਆ ਮੁੰਡੇ ਨੂੰ ਬਾਹਰ ਗਏ ਨੂੰ? ਡੇਢ ਸਾਲ ਹੋ ਗਏ। ਤੇ ਜੋ ਹਾਦਸਾ ਤੋਂ ਬਾਹਰ ਵਾਪਰਿਆ, ਕੀ ਵਜ੍ਹਾ, ਕੀ ਕਾਰਨ, ਕੀ ਕਾਰਨ ਹੈ ਉਹ ਹਾਦਸਾ ਵਾਪਰਿਆ ਦਾ? ਹਾਂਜੀ, ਕਿੰਨੀ ਕੁ ਉਮਰ ਸੀ ਮੁੰਡੇ ਦੀ? ਬਾਈ ਬਾਈ ਤੇਈ ਸਾਲ। ਤੇ ਬੱਚੇ ਤੁਹਾਡੇ ਤੋਂ ਕਿੰਨੇ ਬੱਚੇ ਤੁਹਾਡੇ? ਬੱਚੇ ਦੋ ਹੀ। ਤੇ ਬੱਚਾ ਫਿਰ ਅਨਗਰ ਕੀ ਤੁਹਾਡੀ ਕੋਈ ਸਰਕਾਰ ਪ੍ਰਤੀ ਕੋਈ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਸਰਕਾਰ ਤੋਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੋ ਬਣਦੀ ਕੋਰ ਬਣਦੀ ਜੋ ਕਾਰਵਾਈ ਕਰਕੇ ਤੇ ਜਿਹੜੀ ਉਹਨਾਂ ਦੀ ਡੈੱਡ ਬੋਡੀ ਹੈ ਸਾਡੇ ਇੱਥੇ ਪਹੁੰਚਾਈ ਜਾਵੇ, ਤਾਂ ਕਿ ਉਹਨਾਂ ਦੀ ਜਨਮ ਭੂਮੀ ਤੇ ਅਸੀਂ ਉਹਨਾਂ ਦਾ ਅੰਤਿਮ ਸੰਸਕਾਰ ਕਰ ਸਕੀਏ।
ਬਈ ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਕੋਠੀਪਾਲ ਸਿੰਘ ਹੈ।
ਤੁਹਾਡਾ ਕੀ ਲੱਗਦਾ ਸੀ?
ਸਾਡੀ ਰਿਸ਼ਤੇਦਾਰ ਜੋ ਸਾਡਾ ਬੇਟਾ ਲੱਗਦਾ ਸੀ।
ਜੋ ਮੁੰਡੇ ਦਾ ਬਾਹਰ ਹਾਦਸਾ ਵਾਪਰਿਆ, ਕੀ ਕਹਿਣਾ ਚਾਹੁੰਦੇ?
ਬਾਹਰ ਬਾਹਰ ਜਿਹੜਾ ਹਾਦਸਾ ਹੋਇਆ, ਬੜਾ ਮੰਦਭਾਗਾ ਹਾਦਸਾ ਹੋਇਆ। ਪਰਿਵਾਰ ਬਹੁਤ ਡਰ ਤੇ ਸਹਿਮ ਦੇ ਵਿੱਚ ਹੈ।
ਸਾਡੀਆਂ ਸਰਕਾਰਾਂ ਦੇ ਹੱਥ ਖੜੇ ਆ, ਉਹ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਦੇ ਸਕਦੀਆਂ। ਇਸੇ ਕਰਕੇ ਸਾਡੇ ਮੁੰਡਿਆਂ ਨੂੰ ਵਿਦੇਸ਼ਾਂ ਵੱਲ ਕੂਚ ਕਰਨਾ ਪਿਆ। ਵਿਦੇਸ਼ਾਂ 'ਚ ਜਾ ਕੇ ਆਪਣੀ ਮਿਹਨਤ ਸਦਕਾ ਸਾਡੇ ਪਰਿਵਾਰ, ਸਾਡੇ ਮੁੰਡੇ ਸੈਟਅਪ ਤਾਂ ਹੋ ਰਹੇ ਆ, ਪਰ ਅਚਨਚੇਤ ਇਹ ਭਾਣਾ ਵਰਤ ਗਿਆ। ਦੋ ਮਹੀਨੇ ਪਹਿਲਾਂ ਸਾਡਾ ਇਹ ਬੇਟਾ America ਦੇ ਵਿੱਚ ਗਿਆ ਸੀ, ਉਹ trala ਚਲਾਉਂਦਾ ਸੀਗਾ, ਪਰ ਉੱਥੇ ਐਕਸੀਡੈਂਟ ਹੋ ਗਿਆ। ਪਰਿਵਾਰ ਗਹਿਰੇ ਸਦਮੇ ਵਿੱਚ ਹੈ। ਇਹਨਾਂ ਦਾ ਬੇਟਾ ਪਿੰਡ ਦੇ ਵਿੱਚ ਇੱਕ ਹੋਰ ਬੇਟਾ, ਉਹ ਇਕੱਠੇ ਟਰਾਲੇ ਦੇ ਵਿੱਚ ਸੀ, ਉਹ ਐਕਸੀਡੈਂਟ ਦੇ ਵਿੱਚ ਪਿੰਡ ਦੇ ਦੋਨੇ ਇਹ ਮੁੰਡੇ ਸਾਡੇ ਨੌਜਵਾਨ ਉੱਥੇ ਮਾਰੇ ਗਏ। ਅਸੀਂ ਪੰਜਾਬ ਸਰਕਾਰ ਨੂੰ ਇਹ ਵੀ ਬੇਨਤੀ ਕਰਾਂਗੇ ਕਿ ਸਾਡੇ ਬੇਟਿਆਂ ਦੀ ਜਿਹੜੀ ਡੈੱਡ ਬੋਡੀ ਹੈ, ਉਹ ਸਾਡੇ ਇੱਥੇ ਸਹੀ ਲਿਆਂਦੀ ਜਾਵੇ ਔਰ ਪੰਜ- ਪੰਜਾਬ ਸਰਕਾਰ ਵੱਲੋਂ ਪਰਿਵਾਰਾਂ ਦੀ ਕੋਈ ਆਰਥਿਕ ਤੌਰ ਤੇ ਮਦਦ ਕੀਤੀ ਜਾਵੇ, ਕਿਉਂਕਿ ਬਾਹਰ ਭੇਜਣ ਸਮੇਂ ਪਰਿਵਾਰਾਂ ਦਾ ਬਹੁਤ ਵੱਡਾ ਖਰਚ ਹੁੰਦਾ, ਪਰਿਵਾਰ ਨਿਸਰ ਹੋ ਜਾਂਦਾ, ਨਿਹਾ ਨਿਹਾਤ ਹੋ ਗਿਆ। ਮੁੰਡੇ ਦੀ ਯੰਗ ਮੁੰਡੇ ਦੀ ਮੌਤ ਹੋ ਗਈ ਹੈ, ਬਹੁਤ ਵੱਡਾ ਦੁੱਖ ਹੈ। ਸਰਕਾਰਾਂ ਪਰਿਵਾਰਾਂ ਤੇ ਰਹਿਮ ਕਰਨ, ਇਹਦਾ ਵੀ ਕੋਈ ਕੁਛ ਕਰਨ।
ਕਿੰਨੇ ਭਰਾ ਸੀ?
ਇੱਕੋ ਇਕੱਲਾ ਇਕੱਲਾ ਮੁੰਡਾ ਸੀ, ਆਹ ਤਿੰਨ ਤਿੰਨ ਭੈਣਾਂ, ਇਕੱਲਾ ਇਕੱਲਾ ਮੁੰਡਾ ਸੀ।
ਇਕੱਲਾ ਇਕੱਲਾ ਬੱਚਾ ਹੈ। ਤਿੰਨ ਭੈਣਾਂ, ਤਿੰਨਾਂ ਭੈਣਾਂ ਦਾ ਯਾਨੀ ਕਿ ਇੱਕ ਭਰਾ ਦਾ, ਉਹ ਵੀ ਚਲਾ ਗਿਆ।
ਇਹ ਇੱਕ ਇੱਕ ਭਰਾ ਸੀ, ਉਹ ਚਲਾ ਗਿਆ।
ਉਹਦਾ ਵੀ ਉਹਦਾ ਦੂਜੇ ਮੁੰਡੇ ਦਾ ਵੀ ਇੱਕ ਹੀ ਭੈਣ, ਇੱਕੋ ਹੀ ਭਰਾ।
ਉਹ ਤਾਂ ਬਹੁਤ ਬਹੁਤ ਵੱਡਾ ਸਦਮਾ। ਅੱਜ ਢੇਰ ਕਹਿਣਾ ਪਿੰਡ ਜਿਹੜਾ ਸਾਰਾ ਬਹੁਤ ਸਦਮੇ ਦੇ ਵਿੱਚ ਹੈ। ਅਸੀਂ ਰਿਸ਼ਤੇਦਾਰੀ ਦੇ ਵਿੱਚ, ਭਾਈਚਾਰੇ ਦੇ ਲੋਕ, ਪਰਿਵਾਰ ਨਾਲ ਦੁੱਖ ਤੇ ਸਨੇਹ ਪ੍ਰਗਟ ਕਰਦੇ ਹਾਂ, ਪਰ ਬਹੁਤ ਔਖਾ।
ਤੇ ਜਿਹੜੇ ਆਪਣੇ ਬਾਹਰ ਐਮਬੈਸੀਆਂ ਹੈਗੀਆਂ, ਆਪਣੇ ਇੰਡੀਆ ਵਿੱਚ ਬਾਹਰ ਹੈਗੀਆਂ, ਕਿ ਉਹ ਇਸ ਚੀਜ਼ ਨੂੰ ਲੈ ਕੇ ਸਤਰਕ ਨਹੀਂ ਹੈਗੀਆਂ ਕਿ ਅਸੀਂ ਜੋ ਹਾਦਸਾ ਵਾਪਰ ਗਿਆ, ਉਹਨਾਂ ਜੋ ਡੈੱਡ ਬੋਡੀ ਹੈ ਇੰਡੀਆ ਪਹੁੰਚਾਉਣ ਦੀ ਨਾ ਕੋਈ ਨਕਸ਼ ਕਰੀਏ?
ਅਸੀਂ ਅਸੀਂ ਫੋਰਨ ਮਿਨਿਸਟਰੀ ਨੂੰ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਇਹ ਜਦੋਂ ਵੀ ਕੋਈ ਵਿਦੇਸ਼ਾਂ ਦੇ ਵਿੱਚ ਹਾਦਸਾ ਵਾਪਰ ਜਾਂਦਾ, ਐਕਸੀਡੈਂਟ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ, ਕੋਈ ਸ਼ੂਟ ਕਰ ਦਿੰਦੇ ਮੁੰਡਿਆਂ ਸਾਡੇ ਨੂੰ, ਬਹੁਤ ਘਟਨਾ ਵਾਪਰ ਜਾਂਦੀਆਂ, ਪਰ ਭਾਰਤ ਸਰਕਾਰ ਨੇ ਕਦੇ ਵੀ ਪੰਜਾਬ ਦੇ ਲੋਕਾਂ ਦੀ, ਪੰਜਾਬੀਆਂ ਦੀ ਬਾਂਹ ਨਹੀਂ ਫੜੀ। ਅਸੀਂ ਇਹ ਵਿਦੇਸ਼ ਮੰਤਰਾਲੇ ਨੂੰ ਕਹਿੰਦੇ ਹਾਂ ਕਿ ਉਹ ਰਿਸ਼ਤੇ ਇਸ ਤਰ੍ਹਾਂ ਦੇ ਸੰਬੰਧ ਹੋਣ ਕਿ ਜਿੱਥੇ ਇਨਸਾਫ ਮਿਲੇ ਬੱਚਿਆਂ ਸਾਡੇ।